ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਅੱਜ ਆਪਾਂ ਕੁਝ ਡਿਫਰੈਂਟ ਲੈ ਕੇ ਆਏ ਆ ਭੈਣਾਂ ਦੇ ਲਈ। ਬਹੁਤ ਹੀ ਭੈਣਾਂ ਦੀ ਡਿਮਾਂਡ ਸੀਗੀ ਕਿ ਤੁਸੀਂ kheen khaab ਦਾ ਫੈਬਰਿਕ ਲੈ ਕੇ ਆਓ, ਠੀਕ ਹੈ। ਸੋ ਸੋਚਿਆ ਕਿ ਆਪਾਂ kheen khaab ਦਾ ਫੈਬਰਿਕ ਲੈ ਕੇ ਆਏ ਆ, ਠੀਕ ਹੈ। kheen khaab ਦੇ ਫੈਬਰਿਕ ਦੇ ਵਿੱਚ ਨਾਲ ਆਪਾਂ ਬਾਟਮ ਰੱਖੀ ਆ ਜਿਹੜੀ ਕਰੇਵ ਦੀ, ਠੀਕ ਹੈ, ਤੇ ਸ਼ਰਟ ਰਹੇਗੀ kheen khaab ਫੈਬਰਿਕ ਦੀ। ਦੇਖ ਸਕਦੇ ਹੋ ਬਹੁਤ ਸੋਹਣੇ ਜਿਹੜੇ ਬ੍ਰਾਈਟ ਜਿਹੇ ਕਲਰ ਲੈ ਕੇ ਆਏ ਆ, ਬਹੁਤ ਹੀ ਡਿਫਰੈਂਟ ਪ੍ਰਿੰਟ ਆ। ਹਰੇਕ ਭੈਣਾਂ ਨੂੰ ਅਲੱਗ-ਅਲੱਗ ਪ੍ਰਿੰਟ ਪਸੰਦ ਹੁੰਦੇ, ਕੋਈ ਫਲਾਵਰਸ ਵਾਲਾ ਪਸੰਦ ਕਰਦਾ, ਕੋਈ ਕਿੱਦਾਂ। ਆਪਾਂ ਡਿਫਰੈਂਟ ਹੀ ਕਲਰ ਸਾਰੇ ਯੂਨੀਕ ਜਿਹੇ ਲੈ ਕੇ ਆਏ ਤੇ ਯੂਨੀਕ ਜਿਹੇ ਡਿਫਰੈਂਟ ਜਿਹੜੇ ਪ੍ਰਿੰਟ ਲੈ ਕੇ ਆਏ ਆ। ਨਾਲ ਜਿਹੜੀ ਹੋਏਗੀ ਦੂਸਰਾ ਬਾਟਮ ਹੋਏਗੀ ਕਰੇਵ ਦੀ ਹੋਏਗੀ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ ਬ੍ਰਾਈਟ ਜੇ ਬਹੁਤ ਸੋਹਣੇ ਕਲਰ ਹੈਗੇ ਆ। ਅਗਰ ਤੁਸੀਂ ਇਹਦੇ ਨਾਲ ਕੋਈ ਦੁਪੱਟਾ ਲੈਣਾ ਚਾਹੁੰਦੇ ਆ, ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਹੋ। ਜਿੱਦਾਂ ਦਾ ਤੁਸੀਂ ਦੁਪੱਟਾ ਲਾਈਕ ਕਰਦੇ, ਆਪਾਂ ਉੱਦਾਂ ਦਾ ਨਾਲ ਤੁਹਾਨੂੰ ਦੁਪੱਟਾ ਵੀ ਜਿਹੜਾ ਬਾਈ ਕਰਕੇ ਦੇ ਦੇਵਾਂਗੇ। ਅਗਰ ਤੁਸੀਂ ਬਿਨਾਂ ਦੁਪੱਟੇ ਤੋਂ ਇੱਦਾਂ ਹੀ ਬਾਈ ਕਰਨਾ ਚਾਹੁੰਦੇ ਆ, ਤੁਸੀਂ ਇੱਦਾਂ ਵੀ ਲੈ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਇਕੱਲੀ ਸ਼ਰਟ ਦਾ ਫੈਬਰਿਕ ਲੈਣਾ ਚਾਹੁੰਦੇ ਆ, ਤਾਂ ਤੁਸੀਂ ਇਕੱਲੀ ਸ਼ਰਟ ਦਾ ਵੀ kheen khaab ਦਾ ਫੈਬਰਿਕ ਲੈ ਸਕਦੇ ਹੋ। ਦੇਖ ਸਕਦੇ ਹੋ ਨੇੜੇ ਤੋਂ ਫੈਬਰਿਕ ਬਹੁਤ ਅੱਛਾ ਰਹੇਗਾ, ਕੁਆਲਿਟੀ ਬਹੁਤ ਵਧੀਆ ਹੋਏਗੀ, ਪਿਓਰ kheen khaab ਫੈਬਰਿਕ ਦਾ ਜਿਹੜਾ ਇਹ ਚੀਜ਼ ਹੋਏਗੀ, ਠੀਕ ਹੈ ਜੀ। ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਆ ਬਣਿਆ ਹੋਇਆ ਆ, ਬ੍ਰਾਈਟ ਜੇ ਬਹੁਤ ਸੋਹਣੇ ਸੋਹਣੇ ਕਲਰ ਆ। ਬਾਕੀ ਅਗਰ ਤੁਸੀਂ ਇਹਦੇ ਤੇ ਕੋਈ ਆਰੀ ਵਰਕ, ਕੁਛ ਲਾਈਟ ਜਿਹਾ ਵਰਕ ਨਾਲ ਕਰਾਉਣਾ ਚਾਹੁੰਦੇ ਆ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਵਰਕ ਕੋਈ ਇੱਦਾਂ ਹੀ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਤਾਂ ਤੁਸੀਂ ਇੱਦਾਂ ਵੀ ਸਟਿਚ ਕਰਾ ਸਕਦੇ ਹੋ, ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ। ਬਹੁਤ ਅੱਛਾ ਜਦੋਂ ਸੂਟ ਸੂਟ ਬਣ ਕੇ ਰੈਡੀ ਹੋਏਗਾ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ, ਠੀਕ ਹੈ। ਬਹੁਤ ਸੋਹਣੇ ਸੋਹਣੇ ਹੈਗੇ ਆ kheen khaab ਫੈਬਰਿਕ ਦੇ ਸਾਰੇ, ਜਿੰਨੇ ਵੀ ਸੂਟ ਦਿਖਾਵਾਂਗੇ ਤਾਂ ਸਾਰੇ kheen khaab 'ਚ ਹੋਣਗੇ। ਬਾਕੀ ਇਹਨਾਂ ਦਾ ਜਿਹੜਾ ਆ ਪ੍ਰਿੰਟ ਡਿਫਰੈਂਟ ਹੋਏਗਾ, ਸਾਰਿਆਂ ਦੇ ਵਿੱਚ ਪ੍ਰਿੰਟ ਡਿਫਰੈਂਟ ਲੈ ਕੇ ਆਏ ਆ, ਤਿੰਨ ਤੋਂ ਚਾਰ ਤਰ੍ਹਾਂ ਦਾ ਪ੍ਰਿੰਟ ਲੈ ਕੇ ਆਏ ਆ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਚੈੱਕ ਕਰਿਓ। ਜਿਹੜਾ ਵੀ ਤੁਹਾਨੂੰ ਕਲਰ, ਜਿਹੜਾ ਵੀ ਪ੍ਰਿੰਟ ਪਸੰਦ ਆ, ਤੁਸੀਂ ਸਕਰੀਨਸ਼ਾਟ ਖਿੱਚਣਾ ਆ ਤੇ ਜਿਹੜਾ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਆਪਣਾ ਸੂਟ ਬਾਈ ਕਰ ਸਕਦੇ ਹੋ। ਆਹ ਲਾਈਟ ਜਿਹਾ ਕਲਰ ਦੇਖ ਸਕਦੇ ਹੋ, ਅਗਰ ਤੁਸੀਂ ਲਾਈਟ ਕਲਰ ਲਾਈਕ ਕਰਦੇ ਆ ਤਾਂ ਲਾਈਟ ਕਲਰ ਵੀ ਅਵੇਲੇਬਲ ਆ। ਬਾਕੀ ਤਾਂ ਬ੍ਰਾਈਟ ਕਲਰ 'ਚ ਤਾਂ ਕਾਫੀ ਕਲਰ ਲੈ ਕੇ ਆਏ ਆ, ਜਿੱਦਾਂ ਹੁਣ ਵਿੰਟਰ ਸੀਗਾ ਸੋ ਬ੍ਰਾਈਟ ਕਲਰ ਹੀ ਚੱਲਦੇ ਆ ਇਹਨਾਂ ਦਿਨਾਂ ਵਿੱਚ, ਠੀਕ ਹੈ। ਤੁਸੀਂ ਇਹਨਾਂ ਵਿੱਚ ਬ੍ਰਾਈਟ ਕਲਰ ਕੋਈ ਵੀ ਬਾਈ ਕਰਨਾ ਚਾਹੁੰਦੇ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਬਾਈ ਕਰ ਸਕਦੇ ਹੋ ਜੀ।
ਬਾਕੀ ਜੇਕਰ ਤੁਸੀਂ ਬਾਟਮ 'ਤੇ ਕੋਈ ਵਰਕ ਕਰਾਉਣਾ ਹੋਵੇ, ਤੁਸੀਂ ਸਾਨੂੰ ਦੱਸ ਸਕਦੇ ਹੋ ਮੈਸੇਜ ਕਰਕੇ, ਕੋਈ ਵੀ ਕਿਸੇ ਤਰ੍ਹਾਂ ਦਾ ਵਰਕ ਕਰਾ ਸਕਦੇ ਹੋ। ਅਗਰ ਤੁਸੀਂ ਐਸ ਟੀ ਬਾਏ ਦੂਸਰਾ ਸਟਿਚ ਕਰੋਗੇ ਤਾਂ ਵੀ ਬਹੁਤ ਸੋਹਣਾ ਜਿਹੜਾ ਬਣ ਕੇ ਰੈਡੀ ਹੋਏਗਾ। ਦੇਖੋ ਜੀ, ਚੈੱਕ ਕਰੋ, ਕਾਫੀ ਕਲਰ ਹੈਗੇ ਆਪਣੇ ਕੋਲ, ਬਹੁਤ ਹੀ ਕਲਰ ਅਵੇਲੇਬਲ ਹੈਗੇ ਆ। ਠੀਕ ਹੈ ਜੀ। ਜਿਹਦਾ ਫੈਬਰਿਕ kheen khaab ਹੋਏਗਾ। ਬਹੁਤ ਭੈਣਾਂ ਦੀ ਡਿਮਾਂਡ ਸੀਗੀ ਕਿ ਤੁਸੀਂ kheen khaab ਦਾ ਫੈਬਰਿਕ ਲੈ ਕੇ ਆਓ। ਮੈਨੂੰ WhatsApp 'ਤੇ ਪਰਸਨਲੀ ਬਹੁਤ ਹੀ ਭੈਣਾਂ ਦੇ ਮੈਸੇਜ ਆਏ ਕਿ ਤੁਸੀਂ kheen khaab ਦਾ ਫੈਬਰਿਕ ਜਿਹੜਾ ਅਸੀਂ ਬਾਏ ਕਰਨਾ ਚਾਹੁੰਦੇ ਹਾਂ। ਦੇਖ ਸਕਦੇ ਹੋ, ਚੈੱਕ ਕਰੀ ਚਲੋ, kheen khaab ਫੈਬਰਿਕ ਜਿਹੜਾ ਆ ਬਹੁਤ ਹੀ ਅੱਛੀ ਕੁਆਲਿਟੀ ਦਾ ਹੈ ਅਤੇ ਬਹੁਤ ਹੀ ਜਿਹੜਾ ਆ ਪ੍ਰਿੰਟ ਬਹੁਤ ਹੀ ਅੱਛੇ ਆ। ਕੰਟਰਾਸਟ ਜਿਹੜੇ ਬਹੁਤ ਸੋਹਣੇ ਸੋਹਣੇ ਆ। ਅਗਰ ਤੁਸੀਂ ਇੱਦਾਂ ਕੰਟਰਾਸਟ ਵਿੱਚ ਬਾਏ ਕਰਦੇ ਆ, ਕਿਸੇ ਵੀ ਤਰ੍ਹਾਂ ਦਾ ਕੰਟਰਾਸਟ ਬਣਾਉਣਾ ਚਾਹੁੰਦੇ, ਲਾਈਟ ਨਾਲ ਡਾਰਕ ਜਾਂ ਕਿੱਦਾਂ ਵੀ, ਤੁਸੀਂ ਸਾਨੂੰ ਜਿਹੜਾ ਦੱਸ ਸਕਦੇ ਹੋ। ਠੀਕ ਹੈ ਜੀ। ਨੈਕਸਟ ਆ ਪਰਪਲ ਕਲਰ, ਇਹਦੇ ਵਿੱਚ ਵੀ ਬਹੁਤ ਹੀ ਅੱਛਾ ਲੱਗ ਰਿਹਾ, ਕੰਟਰਾਸਟ ਬਣਿਆ ਆ, ਬਹੁਤ ਸੋਹਣਾ ਲੱਗ ਰਿਹਾ ਆ। ਬਲੂ ਕਲਰ, ਇਹ ਤਾਂ ਬਹੁਤ ਹੀ ਟਰੈਂਡਿੰਗ 'ਚ ਕਲਰ ਰਹਿੰਦਾ ਆ, ਬਹੁਤ ਹੀ ਸੋਹਣਾ ਲੱਗਦਾ। ਠੀਕ ਹੈ ਜੀ, ਬਹੁਤ ਹੀ ਟਰੈਂਡਿੰਗ 'ਚ ਹੁੰਦਾ ਹੈ। ਨੈਕਸਟ ਆਪਾਂ ਇੱਦਾਂ ਡਿਫਰੈਂਟ ਕੰਟਰਾਸਟ ਵਿੱਚ ਵੀ ਆ। ਅਗਰ ਤੁਸੀਂ ਸੇਮ ਬਾਟਮ ਲਾਈਕ ਕਰਦੇ ਆ, ਤੁਸੀਂ ਸੇਮ ਵੀ ਲੈ ਸਕਦੇ ਹੋ। ਅਗਰ ਤੁਸੀਂ ਕੋਈ ਪ੍ਰਿੰਟ ਦੇ ਨਾਲ ਦੀ ਬਾਟਮ ਲਾਈਕ ਕਰਦੇ ਆ, ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਆ, ਆਪਾਂ ਉੱਦਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਬਾਟਮ ਜਿਹੜੀ ਦੇ ਦੇਵਾਂਗੇ, ਜਿੱਦਾਂ ਦੀ ਤੁਸੀਂ ਲਾਈਕ ਕਰਦੇ। ਠੀਕ ਹੈ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ।